ਦਾ ਮੇਰਾ ਵਿਸ਼ਾ ਹੈ ਵੀ ਘਰ ਦੇ ਅੰਦਰ ਬੋਲਦਿਆਂ, ਗੱਲਬਾਤ ਕਰਦਿਆਂ, ਸਮਾਜ ਦੇ ਅੰਦਰ ਬਹਿੰਦਿਆਂ, ਉੱਠਦਿਆਂ, ਗੱਲਬਾਤ ਕਰਦਿਆਂ, ਮਿੱਤਰਾਂ ਦੋਸਤਾਂ ਦੀ ਮਜਲਸ ਦੇ ਅੰਦਰ ਜਾਂ ਰਿਸ਼ਤੇਦਾਰਾਂ ਵਿੱਚ ਬਹਿ ਕੇ ਕਿਧਰੇ ਤੁਹਾਡੇ ਤੋਂ ਊਣਤਾਈ ਹੋ ਜਾਏ, ਤੁਹਾਡੇ ਤੋਂ ਗਲਤੀ ਹੋ ਜਾਏ ਤੇ ਉਸ ਗਲਤੀ ਨੂੰ ਮੰਨ ਲੈਣ ਵਿੱਚ ਭਲਾ ਹੁੰਦਾ ਹੈ। ਉਹਦੇ ਵਿੱਚ ਨਾ ਮੈਂ ਅੱਗੇ ਜਾ ਕੇ ਦੱਸਾਂਗਾ ਵੀ ਗਲਤੀ ਨੂੰ ਮੰਨ ਲੈਣ ਵਿੱਚ ਭਲਾ ਕੀ ਹੈ। ਗਲਤੀ ਹੋ ਜਾਣਾ ਸੁਭਾਵਕ ਹੈ, ਸੁਭਾਅ ਦੇ ਅੰਦਰ ਸ਼ਾਮਲ ਹੈ, ਕਿਉਂਕਿ ਆਪਾਂ ਮੁਕੰਮਲ ਨਹੀਂ ਹਾਂ। ਬਹੁਤ ਸਾਰੇ ਐਸੇ ਐਂਗਲ ਨੇ ਜਿਹੜੇ ਐਂਗਲਾਂ ਤੋਂ ਅਸੀਂ ਅੰਦਰੋਂ ਅਧੂਰੇ ਹਾਂ, ਮੁਕੰਮਲ ਨਹੀਂ ਹਾਂ। ਗਲਤੀ ਹੋ ਜਾਣਾ ਸੁਭਾਵਕ ਹੈ, ਪਰ ਗਲਤੀ ਨੂੰ ਮੰਨ ਲੈਣਾ ਇਹ ਵੀ ਸੂਰਮਗਤੀ ਵਰਗਾ ਕੰਮ ਹੈ। ਅਕਸਰ ਹੁੰਦਾ ਇਹ ਹੈ ਕਿ ਗਲਤੀ ਕਰਨ ਤੋਂ ਬਾਅਦ ਗਲਤੀ ਮੰਨਣ ਦੀ ਬਜਾਏ ਆਪਣੀ ਗਲਤੀ ਨੂੰ ਸਿੱਧ ਕਰਨ ਦੀ ਕੋਸ਼ਿਸ਼ ਵਿੱਚ ਲੋਕ ਲੱਗ ਜਾਂਦੇ ਨੇ ਕਿ ਨਹੀਂ, ਮੈਂ ਗਲਤ ਨਹੀਂ ਬੋਲਿਆ, ਮੈਂ ਗਲਤ ਨਹੀਂ ਕਿਹਾ, ਮੈਂ ਗਲਤ ਨਹੀਂ ਕੀਤਾ। ਇੱਦਾਂ ਆਪਣੀ ਗਲਤੀ ਨੂੰ ਜਸਟੀਫਾਈਡ ਕਰਦੇ ਨੇ, ਗਲਤੀ ਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਮੈਂ ਗਲਤ ਨਹੀਂ ਹਾਂ। ਬੇਸ਼ੱਕ ਉਹਨੂੰ ਵੀ ਅੰਦਰੋਂ ਪਤਾ ਹੁੰਦਾ ਹੈ ਕਿ ਮੇਰੇ ਕੋਲੋਂ ਗਲਤ ਬੋਲ ਨਿਕਲ ਗਿਆ, ਜ਼ੁਬਾਨ ਫਿਸਲ ਗਈ ਜਾਂ ਗਲਤ ਹੋ ਗਿਆ, ਪਰ ਫਿਰ ਵੀ ਗਲਤੀ ਨੂੰ ਗਲਤੀ ਨਾ ਮੰਨ ਕੇ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਉੱਤੋਂ ਹੋਰ ਵੱਡੀ ਗਲਤੀ ਹੋ ਜਾਂਦੀ ਹੈ, ਡਬਲ ਗਲਤੀ ਹੋ ਜਾਂਦੀ ਹੈ। ਜਦੋਂ ਤੁਸੀਂ ਆਪਣੀ ਗਲਤੀ ਨੂੰ ਸਿੱਧ ਕਰਨ ਦੀ ਕੋਸ਼ਿਸ਼ ਵਿੱਚ ਲੱਗ ਜਾਂਦੇ ਹੋ ਤੇ ਅੱਗੇ ਜਾ ਕੇ ਦੋ ਗੱਲਾਂ ਵਾਪਰਦੀਆਂ ਨੇ। ਨੰਬਰ ਇੱਕ ਦੇ ਉੱਤੇ ਤੁਸੀਂ ਮਿੱਤਰਾਂ ਦੀ ਨਜ਼ਰ ਵਿੱਚ, ਰਿਸ਼ਤੇਦਾਰਾਂ ਦੀ ਨਜ਼ਰ ਵਿੱਚ, ਜਾਂ ਮੈਂ ਗੱਲ ਨੂੰ ਹੋਰ ਸੰਕੋਚ ਕੇ ਨੇੜੇ ਲੈ ਆਵਾਂ, ਘਰ ਦੇ ਜੀਆਂ ਦੇ ਅੰਦਰ, ਘਰ ਦੇ ਅੰਦਰ ਬੈਠਿਆਂ ਉੱਠਿਆਂ ਵੱਧ ਘੱਟ ਬੋਲਿਆ ਗਿਆ, ਤੁਸੀਂ ਆਪਣੀ ਗਲਤੀ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰਨ ਲੱਗ ਪਏ, ਮੰਨਣ ਦੀ ਬਜਾਏ ਸਿੱਧ ਕਰਨ ਦੀ ਕੋਸ਼ਿਸ਼ ਕਰਨ ਲੱਗ ਪਏ, ਘਰ ਦੇ ਜੀਆਂ ਦੇ ਅੰਦਰ ਤੁਹਾਡੀ ਕਦਰ ਘਟ ਜਾਏਗੀ। ਰਿਸ਼ਤਾ ਤੇ ਉਹੀ ਰਹਿਣਾ ਹੈ। ਤੁਸੀਂ ਪਿਤਾ ਹੋ, ਮਾਤਾ ਹੋ, ਭੈਣ ਹੋ, ਭਾਈ ਹੋ, ਕੌਣ ਹੋ ਕੌਣ ਨਹੀਂ, ਰਿਸ਼ਤੇ ਵਿੱਚ ਫਰਕ ਨਹੀਂ ਪੈਣਾ, ਪਰ ਤੁਹਾਡੀ ਦੂਸਰੇ ਪਰਿਵਾਰ ਦੇ ਮੈਂਬਰਾਂ ਦੀ ਨਿਗਾਹ ਦੇ ਅੰਦਰ ਕਦਰ ਘਟਣੀ ਸ਼ੁਰੂ ਹੋ ਜਾਏਗੀ। ਉਹ ਸੋਚਣਾ ਸ਼ੁਰੂ ਕਰ ਦੇਣਗੇ ਵੀ ਕਮਾਲ ਦਾ ਬੰਦਾ ਹੈ, ਗਲਤੀ ਕਰਦਾ ਵੀ ਹੈ ਤੇ ਫਿਰ ਗਲਤੀ ਨੂੰ ਗਲਤੀ ਮੰਨਦਾ ਵੀ ਨਹੀਂ, ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਹੈ ਮੈਂ ਗਲਤ ਨਹੀਂ ਹਾਂ। ਅਗਰ ਦੂਸਰੇ ਜੀ ਸਿਆਣਪ ਕਰਕੇ ਤੁਹਾਡੀ ਗਲਤੀ ਦੇ ਅੱਗੇ ਚੁੱਪ ਕਰ ਵੀ ਜਾਣ ਤੇ ਫਿਰ ਤੁਹਾਡਾ ਸੁਭਾਅ ਸਹਿਜੇ ਸਹਿਜੇ ਇੱਦਾਂ ਦਾ ਬਣ ਜਾਏਗਾ ਵੀ ਤੁਸੀਂ ਦੁਬਾਰਾ ਦੁਬਾਰਾ ਗਲਤੀਆਂ ਕਰਨੀਆਂ ਸ਼ੁਰੂ ਕਰ ਦੋਗੇ। ਇਹ ਦੋ ਗੱਲਾਂ ਵਾਪਰਦੀਆਂ ਨੇ ਗਲਤੀ ਨਾ ਮੰਨਣ ਦੇ ਕਾਰਨ।
ਹਾਂ, ਜੇ ਗਲਤੀ ਹੋ ਗਈ ਹੈ ਤੇ ਬੜੇ ਸਰਲ ਜਿਹੇ ਲਫ਼ਜ਼ਾਂ ਦੇ ਅੰਦਰ, ਇਸ਼ੂ ਬਣਨ ਤੋਂ ਪਹਿਲਾਂ ਪਹਿਲਾਂ, ਮੁੱਦਾ ਬਣਨ ਤੋਂ ਪਹਿਲਾਂ ਪਹਿਲਾਂ ਇਹ ਗੱਲ ਕਹਿ ਦਿਓ, ਭਾਈ ਗਲਤੀ ਹੋ ਗਈ ਯਾਰ, ਮੈਂ ਕਿਹੜਾ ਰੱਬ ਹਾਂ, ਮੈਂ ਕਿਹੜਾ ਮੁਕੰਮਲ ਹਾਂ, ਹੋ ਗਈ ਗਲਤੀ, ਮੈਂ ਵੀ ਤੁਹਾਡੇ ਵਰਗਾ ਵਾਂ, ਉਮਰ 'ਚ ਚਾਰ ਸਾਲ ਵੱਡਾ ਹੋਵਾਂਗਾ, ਕੋਈ ਦੋ ਜਮਾਤਾਂ ਵੱਧ ਪੜ੍ਹਿਆ ਹੋਵਾਂਗਾ, ਪਰ ਹੋ ਗਈ, ਮੇਰੇ ਤੋਂ ਆ ਬੋਲਿਆ ਗਿਆ, ਮੈਨੂੰ ਨਹੀਂ ਸੀ ਬੋਲਣਾ ਚਾਹੀਦਾ। ਲੈ ਗੱਲ ਉੱਥੇ ਹੀ ਖਤਮ ਹੋ ਜਾਏਗੀ। ਜਦੋਂ ਤੁਸੀਂ ਉਹਨੂੰ ਇੱਕ ਮੁੱਦਾ ਬਣਾ ਲੈਂਦੇ ਹੋ, ਉਹਨੂੰ ਰਿੜਕਣਾ ਸ਼ੁਰੂ ਕਰ ਦਿੰਦੇ ਹੋ, ਉਹਨੂੰ ਸਿੱਧ ਕਰਨਾ ਸ਼ੁਰੂ ਕਰ ਦਿੰਦੇ ਹੋ, ਇੱਧਰੋਂ ਦਲੀਲਾਂ ਫੜ, ਇੱਧਰੋਂ ਦਲੀਲਾਂ ਫੜ, ਤੇ ਫਿਰ ਲੈ ਦੇ ਕੇ ਜਦੋਂ ਕੋਲ ਕੁਛ ਨਹੀਂ ਨਾ ਬਚਦਾ ਤੇ ਫਿਰ ਇੱਕੋ ਹੀ ਗੱਲ ਕਹਿੰਦੇ ਹੋ, ਮੈਂ ਵੱਡਾ ਵਾਂ। ਤੇ ਵੱਡੇ ਦਾ ਮਤਲਬ ਇਹ ਥੋੜ੍ਹਾ ਵੀ ਵੱਡਾ ਗਲਤੀਆਂ ਕਰੇ, ਵੱਡੇ ਦਾ ਮਤਲਬ ਇਹ ਥੋੜ੍ਹਾ ਵੀ ਉਹਨੂੰ ਹੱਕ ਮਿਲ ਜਾਂਦਾ ਵੀ ਉਹ ਗਲਤੀ ਕਰ ਲਵੇ ਤੇ ਮੰਨੇ ਨਾ। ਹਾਲਾਂਕਿ ਤੁਹਾਡਾ ਮਾਮੂਲੀ ਜਿਹਾ ਬੋਲ ਬੋਲਿਆ ਵੀ ਗਲਤੀ ਹੋ ਗਈ ਬੇਟਾ, ਗਲਤੀ ਹੋ ਗਈ ਧੀਏ, ਗਲਤੀ ਹੋ ਗਈ, ਪਤਨੀ ਨੂੰ ਕਹਿ ਦਿਓ ਵੀ ਗਲਤੀ ਹੋ ਗਈ, ਗਲਤੀ ਹੋ ਗਈ ਭਾਈ, ਤੋ ਇੰਨੀ ਨਿੱਕੀ ਜਿਹੀ ਗੱਲ ਕਹਿਣ ਦੇ ਨਾਲ ਤੁਹਾਡੀ ਵੱਡੀ ਗਲਤੀ ਟਲ ਸਕਦੀ ਹੈ, ਉਹਦਾ ਅਸਰ ਤੁਹਾਡੇ ਤੇ ਆਉਣੋਂ ਟਲ ਸਕਦਾ ਹੈ। ਪਰ ਜਦੋਂ ਤੁਸੀਂ ਸਿੱਧ ਕਰਨ ਦਾ ਯਤਨ ਕਰਦੇ ਹੋ, ਅਸਰ ਵਧਣਾ ਸ਼ੁਰੂ ਹੋ ਜਾਂਦਾ ਹੈ। ਮੰਨ ਲਓ ਤੁਸੀਂ ਰੋਡ ਦੇ ਉੱਤੇ ਜਾ ਰਹੇ ਹੋ, ਰੈੱਡ ਲਾਈਟ ਕ੍ਰਾਸ ਕਰ ਗਏ ਹੋ, ਅੱਗੇ ਤੁਹਾਨੂੰ ਪੁਲਿਸ ਵਾਲੇ ਨੇ ਲਾਈਟਾਂ ਲਾ ਕੇ ਰੋਕ ਲਿਆ, ਉਹਨੇ ਰੋਕ ਲਿਆ ਤੇ ਸਾਫ਼ ਮੰਨ ਜਾਓ, ਹਾਂ ਭਾਈ ਗਲਤੀ ਹੋ ਗਈ, ਮੈਂ ਇੱਦਾਂ ਸੀ, ਮੇਰਾ ਧਿਆਨ ਇੱਧਰ ਸੀ ਜਾਂ ਉੱਧਰ ਸੀ। ਉਹ ਮੌਕੇ ਦਾ ਅਫੀਸਰ ਹੈ, ਉਹਦੀ ਚੱਲੀ ਹੋਈ ਕਲਮ ਪੈਨ ਦੇ ਨਾਲ ਵਾਹੇ ਹੋਏ ਦੋ ਅੱਖਰ ਜੇ ਨਾ ਮੰਨੋਗੇ ਤੇ ਆਉਣ ਵਾਲੇ ਸਮੇਂ ਦੇ ਅੰਦਰ ਤੁਹਾਡੇ ਲਈ ਮੁਸੀਬਤ ਖੜ੍ਹੀ ਕਰਨਗੇ। ਤੋ ਮੰਨ ਜਾਓ ਮੇਰੀ ਸਪੀਡ ਵੱਧ ਸੀ, ਮੰਨ ਜਾਓ ਮੈਂ ਸਟਾਪ ਸਾਈਨ ਤੇ ਨਹੀਂ ਰੁਕ ਪਾਇਆ, ਮੰਨ ਜਾਓ ਮੈਂ ਰੈੱਡ ਲਾਈਟ ਤੇ ਰੁਕਣ ਲੱਗਾ ਸੀ, ਮੈਂ ਕਿਹਾ ਨਿਕਲ ਜਾਵਾਂਗਾ ਤੇ ਇੱਦਾਂ ਮੇਰੇ ਤੋਂ ਗਲਤੀ ਹੋ ਗਈ। ਕੁਛ ਵੀ ਕਿਸੇ ਨਾਲ ਬੋਲਦਿਆਂ ਬੋਲਦਿਆਂ ਤੁਸੀਂ ਗਰਮ ਬੋਲ ਪਏ, ਤੁਹਾਡਾ ਮੂਡ ਆਫ ਸੀ, ਕਿਸੇ ਕਾਰਨ ਆਫ ਸੀ, ਤੁਸੀਂ ਖਪੇ ਕਲਪੇ ਆਏ ਸੀ, ਅੱਗੋਂ ਤੁਹਾਡਾ ਮਿੱਤਰ ਮਿਲਿਆ, ਰਿਸ਼ਤੇਦਾਰ ਮਿਲਿਆ, ਹਾਲ ਚਾਲ ਪੁੱਛਦਿਆਂ ਪੁੱਛਦਿਆਂ ਤੁਸੀਂ ਗਰਮ ਜੋਸ਼ੀ ਦੇ ਅੰਦਰ ਬੋਲ ਪਏ, ਅਗਲਾ ਵੀ ਗਰਮ ਹੋ ਕੇ ਬੋਲਿਆ, ਅੱਛਾ ਦੋਵਾਂ ਦਾ ਤਕਰਾਰ ਵਧਣਾ ਸ਼ੁਰੂ ਹੋਇਆ ਤੇ ਸਾਫ਼ ਕਹਿ ਦਿਓ, ਭਾਈ ਮੇਰਾ ਮੂਡ ਯਾਰ ਠੀਕ ਨਹੀਂ ਸੀ, ਮੈਂ ਫਲਾਣੀ ਜਗ੍ਹਾ ਤੋਂ ਆਇਆ ਸਾਂ, ਅੰਦਰ ਮੇਰਾ ਕੁਰਜਿਆ ਸੀ, ਅੰਦਰ ਮੇਰਾ ਕਲਪਿਆ ਸੀ ਤੇ ਯਾਰ ਗਲਤੀ ਹੋ ਗਈ, ਮੈਂ ਤੈਨੂੰ ਗਲਤ ਬੋਲ ਬੈਠਾ, ਤੂੰ ਮੇਰਾ ਰਿਸ਼ਤੇਦਾਰ ਹੈ, ਭਾਵੇਂ ਰਿਸ਼ਤੇਦਾਰੀ ਦੇ ਅੰਦਰ ਤੇਰਾ ਹੱਕ ਨੀਵਾਂ ਹੈ ਜਾਂ ਉੱਚਾ ਹੈ, ਗੱਲ ਅਰਥ ਨਹੀਂ ਰੱਖਦੀ, ਪਰ ਤੂੰ ਰਿਸ਼ਤੇਦਾਰ ਹੈ ਯਾਰ, ਕੋਈ ਗੱਲ ਨਹੀਂ, ਮੇਰੇ ਤੋਂ ਗਲਤ ਬੋਲਿਆ ਗਿਆ, ਕੋਈ ਗੱਲ ਨਹੀਂ ਯਾਰ, ਮਾਫ ਕਰੀਂ। ਲੈ ਇੰਨੀ ਗੱਲ ਦੇ ਨਾਲ ਤੁਹਾਡਾ ਸਾਰਾ ਜਿਹੜਾ ਮਾਮਲਾ ਹੈ ਨਾ ਜਿਉਂ ਦਾ ਤਿਉਂ ਰਹਿ ਜਾਏਗਾ। ਇੱਕ ਮੈਂ ਹੋਰ ਗੱਲ ਕਰ ਦਿਆਂ, ਗਲਤੀ ਕਰਨਾ ਸਭ ਦੇ ਹਿੱਸੇ ਵਿੱਚ ਆਉਂਦਾ ਹੈ, ਐਦਾਂ ਦਾ ਕੋਈ ਦੁਨੀਆ ਵਿੱਚ ਨਹੀਂ ਹੈ ਜਿਹਦੇ ਕੋਲੋਂ ਗਲਤੀ ਨਾ ਹੋਈ ਹੋਵੇ। ਪੜ੍ਹੇ ਕੋਲੋਂ ਹੁੰਦੀ ਹੈ, ਅਨਪੜ੍ਹ ਕੋਲੋਂ ਹੁੰਦੀ ਹੈ, ਅਮੀਰ ਕੋਲੋਂ ਹੁੰਦੀ ਹੈ, ਗਰੀਬ ਕੋਲੋਂ ਹੁੰਦੀ ਹੈ, ਹਰ ਜਾਤੀ ਦੇ ਅੰਦਰ, ਮਜ਼ਹਬ ਦੇ ਅੰਦਰ, ਕੌਮ ਦੇ ਅੰਦਰ, ਖਿੱਤੇ ਦੇ ਅੰਦਰ ਹਰ ਬੰਦੇ ਤੋਂ ਗਲਤੀ ਹੁੰਦੀ ਹੈ। ਐਡੀਆਂ ਐਡੀਆਂ ਵੱਡੀਆਂ ਗਲਤੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਗਲਤੀਆਂ ਦਾ ਮੁਆਵਜ਼ਾ ਪੂਰੇ ਪਰਿਵਾਰ ਨੂੰ, ਕੌਮ ਨੂੰ ਜਾਂ ਦੇਸ਼ ਨੂੰ ਵੀ ਕਦੇ-ਕਦੇ ਭੁਗਤਣਾ ਪੈਂਦਾ ਹੈ।
ਖੈਰ, ਮੈਂ ਜਿਹੜੇ ਪਾਸੇ ਗੱਲ ਜਾ ਰਿਹਾ ਸਾਂ, ਗਲਤੀ ਹੋ ਜਾਣਾ ਸੁਭਾਵਕ ਹੈ, ਸੁਭਾਅ ਦੇ ਅੰਦਰ ਸ਼ਾਮਲ ਹੈ, ਜੁੜੀ ਇਹਦੇ ਨਾਲ। ਪਰ ਗਲਤੀ ਨੂੰ ਮੰਨਣਾ ਇਹ ਸਾਰਿਆਂ ਦੇ ਹਿੱਸੇ ਵਿੱਚ ਨਹੀਂ ਆਉਂਦਾ। ਇਹ ਵਿਰਲਿਆਂ ਵਿਰਲਿਆਂ ਦੇ ਹਿੱਸੇ ਵਿੱਚ ਆਉਂਦਾ ਹੈ ਵੀ ਉਹ ਗਲਤੀ ਨੂੰ ਸਵੀਕਾਰ ਕਰ ਲੈਂਦੇ ਨੇ। ਔਰ ਇੱਕ ਹੋਰ ਗੱਲ ਕਹਿ ਦਿਆਂ, ਗਲਤੀ ਨੂੰ ਸਵੀਕਾਰ ਕਰਨਾ ਵੀ ਦਾਨਿਆਂ ਦੀ ਨਜ਼ਰ ਦੇ ਅੰਦਰ, ਸਿਆਣਿਆਂ ਦੀ ਨਜ਼ਰ ਦੇ ਅੰਦਰ ਸਿਆਣਪ ਦਾ ਇੱਕ ਅੰਗ ਮੰਨਿਆ ਗਿਆ ਹੈ। ਗਲਤੀ ਨੂੰ ਸਵੀਕਾਰ ਕਰ ਲੈਣਾ ਵੀ। ਗਲਤੀ ਸਵੀਕਾਰਨ ਨਾਲ ਕਦੇ ਇਹ ਨਾ ਸੋਚੋ ਕਿ ਮੇਰੀ ਇੱਜ਼ਤ ਘਟੇਗੀ, ਲੈ ਮੈਂ ਇਹਦੇ ਸਾਹਮਣੇ ਸੌਰੀ ਕਰਾਂਗਾ, ਮੈਂ ਕਹਾਂਗਾ ਮੇਰੇ ਤੋਂ ਗਲਤੀ ਹੋ ਗਈ, ਮੇਰੀ ਇੱਜ਼ਤ ਘਟੇਗੀ। ਨਹੀਂ, ਇੱਜ਼ਤ ਉਹ ਲੋਕ ਸੋਚਦੇ ਨੇ ਘਟੇਗੀ ਜਿਹੜੇ ਛਿਛੋਰੇ ਸੁਭਾਅ ਦੇ ਹੁੰਦੇ ਨੇ, ਹੌਲੀ ਸੋਚ ਵਾਲੇ ਹੁੰਦੇ ਨੇ, ਫੁਕਰੇ ਲੋਕ ਹੁੰਦੇ ਨੇ। ਨਹੀਂ, ਤੈਨੂੰ ਕੀ ਲੋੜ ਹੈ ਕਹਿਣ ਦੀ ਮੇਰੇ ਤੋਂ ਗਲਤੀ ਹੋਈ। ਨਹੀਂ, ਉਹਨਾਂ ਫੁਕਰਿਆਂ ਦੇ ਕਹੇ ਲੱਗ ਕੇ ਆਪਣੇ ਜੀਵਨ ਦੀ ਸ਼ੈਲੀ ਨੂੰ ਵਿਗੜਨ ਨਾ ਦਿਓ। ਉਹਨਾਂ ਫੁਕਰਿਆਂ ਤੇ ਛਿਛੋਰਿਆਂ ਦੇ ਕਹੇ ਲੱਗ ਕੇ ਆਪਣੇ ਜੀਵਨ ਦੀ ਚਾਲ ਨੂੰ ਕਿਉਂ ਤੁਸੀਂ ਲੜਖੜਾ ਰਹੇ ਹੋ? ਖੈਰ, ਗਲਤੀ ਸਵੀਕਾਰਨ ਦੇ ਨਾਲ ਬਲਕਿ ਤੁਹਾਡੀ ਇੱਜ਼ਤ ਵੱਧ ਜਾਂਦੀ ਦੂਸਰਿਆਂ ਦੀ ਨਜ਼ਰ ਦੇ ਅੰਦਰ ਵੀ। ਇੱਕ ਹੋਰ, ਗਲਤੀ ਸਵੀਕਾਰਨ ਦੇ ਨਾਲ ਜਿਹੜੀ ਨਫ਼ਰਤ ਹੈ ਨਾ, ਉਹਦੇ ਵਿੱਚ ਵੀ ਘਾਟਾ ਬਣਦਾ। ਤੁਹਾਡੇ ਅੰਦਰੋਂ ਨਫ਼ਰਤ ਖਤਮ ਹੋਏਗੀ, ਉਹ ਅੱਜ ਮੇਰੇ ਨਾਲ ਬੋਲਿਆ, ਇਦਾਂ ਹੋਇਆ। ਤੇ ਜਿਹੜਾ ਦੂਜਾ ਹੈ, ਜਿਹਦੇ ਸਾਹਮਣੇ ਤੁਸੀਂ ਗਲਤੀ ਕੀਤੀ ਸੀ, ਜਿਹਦੇ ਨਾਲ ਗਲਤੀ ਕੀਤੀ ਸੀ, ਉਹਦੇ ਅੰਦਰ ਵੀ ਜਿਹੜੀ ਨਫ਼ਰਤ ਪਲਣੀ ਹੈ ਨਾ, ਉਹਨੂੰ ਵੀ ਤੁਸੀਂ ਰੁਕਾਵਟ ਦੇ ਸਕਦੇ ਹੋ, ਉਹਨੂੰ ਵੀ ਬੰਨਾ ਮਾਰ ਸਕਦੇ ਹੋ। ਉਹ ਵੀ ਸੋਚੇਗਾ, ਯਾਰ ਬੰਦਾ ਤੇ ਚੰਗਾ ਹੈ, ਬੰਦਾ ਹੈ, ਗਲਤੀ ਹੋ ਗਈ ਪਰ ਨਾਲ ਦੀ ਨਾਲ ਮੰਨ ਗਿਆ, ਉਹਨੇ ਕਹਿ ਦਿੱਤਾ ਯਾਰ ਸੌਰੀ ਗਲਤੀ ਹੋ ਗਈ। ਉਹਦੇ ਅੰਦਰੋਂ ਵੀ ਨਫ਼ਰਤ ਖਤਮ, ਤੁਹਾਡੇ ਅੰਦਰੋਂ ਵੀ ਨਫ਼ਰਤ ਖਤਮ। ਤੁਹਾਡਾ ਸਵੀਕਾਰਨਾ ਦੂਜਿਆਂ ਦੇ ਮਨਾਂ 'ਚ ਇੱਜ਼ਤ ਬਣਾਉਂਦਾ ਹੈ ਔਰ ਤੁਹਾਡੀ ਇੱਜ਼ਤ ਦੇ ਕੱਦ ਨੂੰ ਹੋਰ ਕਈ ਗੁਣਾ ਉੱਚਿਆਂ ਕਰਦਾ ਹੈ। ਇਸ ਕਰਕੇ ਮੈਂ ਗੱਲ ਨੂੰ ਦੁਬਾਰਾ ਉੱਥੇ ਲੈ ਆਵਾਂ, ਪਰਿਵਾਰ ਵਿੱਚ ਰਹਿੰਦੇ ਹੋ, ਪਰਿਵਾਰ ਦੇ ਮੈਂਬਰਾਂ ਵਿੱਚ ਤੁਹਾਡਾ ਕੋਈ ਰੁਤਬਾ ਹੈ, ਕੋਈ ਅਹੁਦਾ ਹੈ, ਤੁਸੀਂ ਪਿਓ ਹੋ, ਮਾਂ ਹੋ, ਭੈਣ ਹੋ, ਭਾਈ ਹੋ, ਪਤੀ ਹੋ, ਪਤਨੀ ਹੋ, ਧੀ ਪੁੱਤ ਨੂੰਹ ਕੋਈ ਵੀ ਹੋ, ਪਰ ਜੇ ਕਿਧਰੇ ਕੋਈ ਗੱਲ ਹੋ ਜਾਏ ਤੇ ਨਾਲ ਦੀ ਨਾਲ ਉਸੇ ਵਕਤ ਕਹਿ ਦਿਓ ਸੌਰੀ ਮੇਰੇ ਤੋਂ ਹੋ ਗਈ। ਲੈ ਗੱਲ ਉੱਥੇ ਖਤਮ ਹੋ ਜਾਏਗੀ, ਅੱਗੇ ਤੁਰੇਗੀ ਨਹੀਂ, ਮੁੱਦਾ ਬਣੇਗਾ ਹੀ ਨਹੀਂ, ਮੁੱਦਾ ਨਹੀਂ ਬਣੇਗਾ, ਘਰ ਦਾ ਕਲੇਸ਼ ਨਹੀਂ ਵਧੇਗਾ। ਤੋ ਗਲਤੀ ਨੂੰ ਕਦੇ ਵੀ ਸਿੱਧ ਕਰਨ ਦੀ ਕੋਸ਼ਿਸ਼ ਨਾ ਕਰੋ, ਕਦੇ ਵੀ ਜਸਟੀਫਾਈ ਕਰਨ ਦੀ ਕੋਸ਼ਿਸ਼ ਨਾ ਕਰੋ, ਮੰਨਣ ਵਿੱਚ ਭਲਾ ਹੈ।